ਐਸਐਸਪੀ ਚਰਨਜੀਤ ਸਿੰਘ ਪੁਲਿਸ ਜ਼ਿਲ੍ਹਾ ਦਿਹਾਤੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਐਸਪੀ ਸਥਾਨਕ ਜਗਦੀਸ਼ ਬਿਸ਼ਨੋਈ ਦੀ ਰਹਿਨੁਮਾਈ ਹੇਠ ਟ੍ਰੈਫਿਕ ਸੇਫਟੀ ਮਹੀਨੇ ਤਹਿਤ ਜੀਟੀ ਰੋਡ ਟੋਲ ਪਲਾਜ਼ਾ ਤੇ ਵਾਹਨਾਂ ਦੇ ਰਿਫਲੈਕਟਰ ਲਗਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਤੇ ਇਸ ਮੌਕੇ ਐਸਪੀ ਜਗਦੀਸ਼ ਬਿਸ਼ਨੋਈ ਨੇ ਅਤੇ ਟ੍ਰੈਫਿਕ ਵਿੰਗ ਪੁਲਿਸ ਜ- ਜ਼ਿਲ੍ਹਾ ਦਿਹਾਤੀ ਦੀ ਟੀਮ ਨੇ ਦਰਜਨਾਂ ਵਾਹਨਾਂ ਤੇ ਰਿਫਲੈਕਟਰ ਜਿਹੜੇ ਨੇ ਉਹ ਲਗਾਏ ਨੇ ਅਤੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕਰਵਾਇਆ। ਐਸਪੀ ਜਗਦੀਸ਼ ਬਿਸ਼ਨੋਈ ਅਤੇ ਇੰਸਪੈਕਟਰ ਚਰਨਜੀਤ ਸਿੰਘ, ਟ੍ਰੈਫਿਕ ਇੰਚਾਰਜ ਜ਼ਿਲ੍ਹਾ ਦਿਹਾਤੀ ਨੇ ਦੱਸਿਆ ਕਿ ਰੋਡ ਸੇਫਟੀ ਮਹੀਨਾ ਇੱਕ ਜਨਵਰੀ ਤੋਂ ਇਕੱਤੀ ਜਨਵਰੀ ਤੱਕ ਮਨਾਇਆ ਜਾਵੇਗਾ ਤੇ ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕਰਵਾਉਂਦਿਆਂ ਕਿਹਾ ਹੈ ਕਿ ਉਹ ਹੈਲਮਟ ਅਤੇ ਸੀਟ ਬੈਲਟ ਦਾ ਜ਼ਰੂਰ ਇਸਤੇਮਾਲ ਕਰਨ ਅਤੇ ਆਪਣੇ ਨਾਲ ਪੂਰੇ ਦਸਤਾਵੇਜ਼ ਰੱਖਣ। ਇਸ ਤੋਂ ਇਲਾਵਾ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਧੁੰਦ ਦੇ ਮੌਸਮ ਵਿੱਚ ਆਪਣੇ ਵਾਹਨਾਂ ਤੇ ਰਿਫਲੈਕਟਰ ਜ਼ਰੂਰ ਲਗਾਉਣ। ਇਸ ਮੌਕੇ ਐਸਪੀ ਸਥਾਨਕ ਜਗਦੀਸ਼ ਬਿਸ਼ਨੋਈ, ਇੰਸਪੈਕਟਰ ਚਰਨਜੀਤ ਸਿੰਘ, ਏਐਸਆਈ ਇੰਦਰ ਮੋਹਨ ਸਿੰਘ, ਰਣਜੀਤ ਸਿੰਘ, ਕਮਲਜੀਤ ਸਿੰਘ, ਮੇਜਰ ਸਿੰਘ ਜਿਹੜੇ ਨੇ ਇਹ ਸਾਰੇ ਮੌਜੂਦ ਰਹੇ ਤੇ ਲੋਕਾਂ ਨੂੰ ਜਿਹੜਾ ਹੈ ਉਹ ਟ੍ਰੈਫਿਕ ਨਿਯਮਾਂ ਬਾਰੇ ਜਾਣਕਾਰੀ ਵੀ ਦਿੱਤੀ।
ਸੁਰੱਖਿਆ ਨੂੰ ਲੈ ਕੇ ਪੁਲਿਸ ਵੱਲੋਂ ਅਹ, ਕੀਤਾ ਗਿਆ ਪ੍ਰੋਗਰਾਮ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅਸੀਂ ਵੈਸੇ ਵੀ ਕੰਟੀਨਿਊ ਜਿਹੜਾ ਹੈਗਾ ਸੜਕ ਸੁਰੱਖਿਆ, ਜੋ ਆਪਣੇ ਟ੍ਰੈਫਿਕ ਮੁਲਾਜ਼ਮ ਹੈ ਸਾਡੇ, ਇਹਦੇ ਸੰਬੰਧ ਦੇ ਅੰਦਰ ਜਾਣਕਾਰੀਆਂ ਦਿੰਦੇ ਰਹਿੰਦੇ ਆ, ਅਵੇਅਰ ਕਰਦੇ ਰਹਿੰਦੇ ਆ। ਅਸੀਂ ਕੈਂਪ ਵੀ ਲਾਉਂਦੇ ਆ, ਪਰ ਵਿਸ਼ੇਸ਼ ਜਿਹੜਾ ਹੁਣ ਹੈਗਾ, ਇਹ ਜਿਹੜਾ ਮਾਹ ਜਿਹੜਾ ਚੱਲ ਰਿਹਾ ਹੈਗਾ ਜਨਵਰੀ, ਇਹ ਰਾਸ਼ਟਰੀ ਸੜਕ ਸੁਰੱਖਿਆ ਮਾਹ ਜਿਹੜਾ ਹੈ ਅਸੀਂ ਮਨਾ ਰਹੇ ਹਾਂ। ਇਹਦੇ ਅੰਦਰ ਕੀ ਕਰ ਰਹੇ ਹਾਂ ਅਸੀਂ? ਵੱਖਰੇ ਵੱਖਰੇ ਜਿਹੜੇ ਸਕੂਲ ਹੋ ਗਏ, ਕਾਲਜ ਹੋ ਗਏ, ਯੂਨੀਵਰਸਿਟੀਆਂ ਹੋ ਗਈਆਂ, ਕੋਈ ਇੱਕ ਯੂਨੀਅਨਾਂ ਹੋ ਗਈਆਂ, ਕੈਂਟਰ ਯੂਨੀਅਨ ਹੈ, ਟਰੱਕ ਯੂਨੀਅਨ ਹੈ, ਬੱਸ ਆਪਰੇਟਰ ਹੋ ਗਏ, ਜਿਹੜੇ ਕੰਡਕਟਰ ਡਰਾਈਵਰ ਹੈਗੇ, ਇਹਨਾਂ ਨੂੰ ਅਸੀਂ ਅਵੇਅਰ ਕਰਦੇ ਹਾਂ ਵੀ ਤੁਸੀਂ ਆਪਦੀ ਜਿਹੜੀ ਹੈਗੀ ਲਾਈਟਾਂ ਨੂੰ ਪ੍ਰੋਪਰ ਜਗਾ ਕੇ ਰੱਖੋ, ਰੋਂਗ ਸਾਈਡ ਜਿਹੜੇ ਹੈਗੇ ਤੁਸੀਂ ਨਾ ਚੱਲੋ। ਦੋ ਪਹੀਆ ਵਾਹਨ ਹੈਗੇ, ਉਹਨਾਂ ਨੂੰ ਰੋਕ ਕੇ ਸਮਝਾਇਆ ਜਾਂਦਾ ਹੈ, ਉਹਨਾਂ ਨੂੰ ਬੱਚਿਆਂ ਨੂੰ ਅਵੇਅਰ ਕੀਤਾ ਜਾਂਦਾ ਹੈ ਵੀ ਹੈਲਮੇਟ ਵਗੈਰਾ ਪਾ ਕੇ ਚੱਲੋ ਤੁਸੀਂ, ਰੋਂਗ ਸਾਈਡ ਡਰਾਈਵ ਬਿਲਕੁਲ ਨਾ ਕਰੋ, ਬੱਤੀਆਂ ਦਾ ਖਿਆਲ ਰੱਖੋ। ਧੁੰਦ ਜ਼ਿਆਦਾ ਹੈਗੀ ਤਾਂ ਟ੍ਰੈਫਿਕ ਅਗਰ ਤੁਹਾਨੂੰ ਨਹੀਂ ਕਿਤੇ ਜਾਣਾ ਤਾਂ ਉਹਨੂੰ ਅਵਾਇਡ ਕਰੋ ਜਿੰਨਾ ਹੋ ਸਕਦਾ ਹੈ। ਇਹ ਧੁੰਦ ਨੂੰ ਥੋੜ੍ਹਾ ਜਿਹਾ ਜ਼ਿਆਦਾ ਹੋਣ ਕਰਕੇ ਐਕਸੀਡੈਂਟ ਜ਼ਿਆਦਾ ਵੱਧ ਜਾਂਦੇ ਹੈਗੇ। ਰਾਤ ਦੇ ਸਮੇਂ ਜਾਂ ਮੋਰਨਿੰਗ ਟਾਈਮ ਆਪਾਂ ਨੂੰ ਪਤਾ ਨਹੀਂ ਲੱਗਦਾ, ਕੋਈ ਵਾਹਨ ਸੋ ਸੜਕ ਰੋਡ ਦੇ ਨਾਲ ਕੋਈ ਖੜ੍ਹਾ ਵੀ ਹੁੰਦਾ ਹੈ ਅਤੇ ਧੁੰਦ ਦੀ ਵਜ੍ਹਾ ਨਾਲ ਦਿਖਦਾ ਨਹੀਂ, ਉਹ ਵਾਹਨ ਵੱਜ ਜਾਂਦੇ ਪਿੱਛੋਂ ਆਉਂਦੇ ਕਰਦੇ। ਤਾਂ ਮੈਂ ਅਪੀਲ ਕਰੂੰਗਾ ਸਭ ਤੋਂ ਵੀ ਥੋੜ੍ਹਾ ਧਿਆਨ ਦੇ ਕੇ ਆਪਦੀ ਗੱਡੀਆਂ ਨੂੰ ਚਲਾਓ, ਸੀਟ ਬੈਲਟ ਜਿਹੜੇ ਗੱਡੀਆਂ 'ਚ ਲਾ ਕੇ ਰੱਖੋ, ਪ੍ਰੋਪਰ ਲਾਈਟਾਂ ਨੂੰ ਚੈੱਕ ਕਰੋ ਚੱਲਣ ਤੋਂ ਪਹਿਲਾਂ, ਤੁਹਾਡੇ ਰਿਫਲੈਕਟਰ ਪ੍ਰੋਪਰ ਕੰਮ ਕਰਦੇ ਹੋਣ, ਅੱਗੇ ਦੀ ਲਾਈਟਾਂ ਪੂਰੀ ਕੰਮ ਕਰਦੀ ਹੋਣ ਤੁਹਾਡੀ, ਅਤੇ ਬਿਲਕੁਲ ਨਾ ਚਲਾਓ।
ਸਰ, ਕਈ ਪ੍ਰਾਈਵੇਟ ਗੱਡੀਆਂ ਵਿੱਚ ਪੁਲਿਸ ਹਾਰਨ ਲੱਗੇ ਹੋਏ ਆ, ਉਹਨਾਂ ਤੇ ਕੀ ਕਾਰਵਾਈ ਕਰ ਰਹੇ ਹੋ?
ਜਿਹੜੇ ਇਹੋ ਜਿਹੀ ਕੋਈ ਧਿਆਨ 'ਚ ਚੀਜ਼ ਸਾਡੇ ਆਉਂਦੀ ਹੈ, ਜਿਹਨੇ ਕੋਈ ਅਨਆਥੋਰਾਈਜ਼ ਕੋਈ ਜਿਹੜੀ ਚੀਜ਼ਾਂ ਲਾ ਰੱਖੀਆਂ ਗੱਡੀਆਂ ਦੇ, ਉਹਨਾਂ ਦੇ ਚਲਾਨ ਕੱਟੇ ਜਾਂਦੇ। ਪਹਿਲਾਂ ਤਾਂ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਉਹ ਇਹੋ ਜਿਹੀ ਗਲਤੀਆਂ ਨਾ ਕਰਨ। ਅਗਰ ਫਿਰ ਵੀ ਉਹ ਇਹੋ ਜਿਹੀ ਗਲਤੀਆਂ ਕਰਦੇ ਆ ਤਾਂ ਫਿਰ ਉਹਦਾ ਨਿਯਮ ਮੁਤਾਬਿਕ ਕਾਰਵਾਈ ਕੀਤੀ ਜਾਂਦੀ ਹੈ।
ਜ਼ਿਆਦਾਤਰ ਸਕੂਲ ਦੇ ਬੱਚਿਆਂ ਵਿੱਚ ਦੇਖਿਆ ਜਾ ਰਿਹਾ, ਮੋ- ਗੱਡੀਆਂ ਲੈ ਕੇ ਬਾਹਰ ਅ, ਨਿਕਲਦੇ ਆ ਤੇ ਬਹੁਤ ਸ਼ੋਰ ਸ਼ਰਾਬਾ ਕਰਦੇ ਆ, ਉਹਨਾਂ ਉੱਤੇ ਕੀ
ਬੱਚਿਆਂ ਨੂੰ ਮੈਂ ਅਪੀਲ ਕਰੂੰਗਾ, ਕਿਉਂਕਿ ਅਜੇ ਉਹਨਾਂ ਨੂੰ ਸੂਝ-ਬੂਝ ਹੈ ਨਹੀਂ ਚੰਗੀ ਤਰ੍ਹਾਂ, ਤੇ ਉਹ ਇਹੋ ਜਿਹਾ ਕੋਈ ਕੰਮ ਨਾ ਕਰੇ ਜਿਹਦੇ ਨਾਲ ਉਹਨਾਂ ਦਾ ਕੋਈ ਫਿਜ਼ੀਕਲ ਨੁਕਸਾਨ ਹੋ ਜੇ। ਤੇ ਮੈਂ ਬੱਚਿਆਂ ਦੇ ਪੇਰੈਂਟਸ ਹੈਗੇ, ਉਹਨਾਂ ਤੋਂ ਵੀ ਅਪੀਲ ਕਰੂੰਗਾ ਬਈ ਸਪੈਸ਼ਲੀ ਆਪਦੇ ਬੱਚਿਆਂ ਤੋਂ ਜਦੋਂ ਘਰੋਂ ਵਹੀਕਲ ਲੈ ਕੇ ਬਾਹਰ ਜਾਂਦੇ ਕਰਦੇ ਹੈਗੇ ਤਾਂ ਉਹਨਾਂ ਨੂੰ ਥੋੜ੍ਹਾ ਜਿਹਾ ਸਮਝਾ ਬੁਝਾ ਕੇ ਤੇ ਫੇਰ ਹੀ ਭੇਜਿਆ ਜਾਵੇ, ਕਿਉਂਕਿ ਬੱਚੇ ਤਾਂ ਆਖਿਰ ਬੱਚੇ ਹੀ ਹੈਗੇ।
ਸਕੂਲਾਂ 'ਚ ਪਹਿਲਾਂ ਪੁਲਿਸ ਵੱਲੋਂ ਸੈਮੀਨਾਰ ਵੀ ਕਰਾਏ ਜਾਂਦੇ ਸੀ।
ਹਾਂ, ਸੈਮੀਨਾਰ ਹੁਣ ਵੀ ਕਰਾ ਰਹੇ ਅਸੀਂ। ਮੈਂ ਇਹੀ ਗੱਲ ਜ਼ਿਕਰ ਕਰ ਰਿਹਾ ਵੀ ਅਸੀਂ ਜਿਹੜੇ ਹੈਗੇ ਅਵੇਅਰ ਕਰ ਰਹੇ ਹਾਂ ਟ੍ਰੈਫਿਕ ਦੇ ਸੰਬੰਧ 'ਚ, ਤਾਂ ਕਿ ਘੱਟੋ ਘੱਟ ਜਿਹੜੀ ਦੁਰਘਟਨਾਵਾਂ ਹੈਗੀਆਂ ਜਿਹੜੀ ਵਾਪਰੇ, ਕਿਸੇ ਦਾ ਨੁਕਸਾਨ ਨਾ ਹੋਵੇ। ਜਿਵੇਂ ਅਸੀਂ ਨਾਲ ਜਿਹੜੇ ਸੜਕ ਦੇ ਜਿਹੜੇ ਕਰਮਚਾਰੀ ਹੈ ਉਹਨਾਂ ਨੂੰ ਵੀ ਅਸੀਂ ਨਾਲ ਲੈਂਦੇ, ਬਿਜਲੀ ਮਹਿਕਮੇ ਦੇ ਕਰਮਚਾਰੀ ਹੈ ਉਹਨਾਂ ਨੂੰ ਵੀ ਅਸੀਂ ਨਾਲ ਲੈਂਦੇ, ਤਾਂ ਕਿ ਸੜਕ ਨੂੰ ਦਰੁਸਤ ਕੀਤਾ ਜਾ ਸਕੇ। ਉਹਨਾਂ ਨੂੰ ਦਿਖਾਉਂਦੇ ਹੈ ਵੀ ਜਿਹੜਾ ਇਹ ਪੁਆਇੰਟ ਹੈਗਾ ਜੇ ਠੀਕ ਨਹੀਂ, ਇਹਨੂੰ ਠੀਕ ਕੀਤਾ ਜਾਵੇ। ਇੱਦਾਂ ਜਿੱਥੇ ਕੋਈ ਲਾਈਟ ਨਹੀਂ ਹੈ ਪ੍ਰੋਪਰ, ਤਾਂ ਉਹ ਅਸੀਂ ਉਹਨਾਂ ਨੂੰ ਇਹ ਵੀ ਰਿਕੁਐਸਟ ਕਰਦੇ ਹਾਂ ਵੀ ਇੱਥੇ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਜੋ ਐਕਸੀਡੈਂਟ ਵਗੈਰਾ ਨਾ ਹੋਵੇ। Thank.
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.